ਦੇਸ਼ ਦੇ ਲੋਕਾਂ ਦੇ ਲਈ ਇੱਕ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਹੁਣ ਗੈਸ ਸਿਲੰਡਰ ਜੋ ਕਿ ਸਸਤਾ ਹੋ ਗਿਆ, ਤਾਂ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਤਾਂ ਦੇਸ਼ ਭਰ ਦੇ ਤਾਂ ਭਾਰਤ ਵਿੱਚ ਇੱਕ ਦਸੰਬਰ ਨੂੰ ਕਈ ਬਦਲਾਅ ਹੋਏ ਨੇ, ਤਾਂ ਇਹਨਾਂ ਵਿੱਚ ਇੱਕ ਬਦਲਾਅ ਐਲਪੀਜੀ ਸਿਲੰਡਰਾਂ ਦੀ ਕੀਮਤ ਹੈ। ਦੱਸ ਦਈਏ ਕਿ ਘਰੇਲੂ ਸਿਲੰਡਰਾਂ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਤਾਂ ਹਾਲਾਂਕਿ ਵਪਾਰਕ ਸਿਲੰਡਰਾਂ ਦੀ ਕੀਮਤਾਂ ਵਿੱਚ ਦਸ ਰੁਪਏ ਕਟੌਤੀ ਕੀਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਰਾਹਤ ਮਿਲਣ ਦੀ ਉਮੀਦ ਹੈ। ਇਸ ਕਟੌਤੀ ਦੇ ਨਾਲ ਦਿੱਲੀ ਵਿੱਚ ਉੱਨੀ ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਹੁਣ ਪੰਦਰਾਂ ਸੌ ਨੱਬੇ ਰੁਪਏ ਤੋਂ ਘਟਾ ਕੇ ਪੰਦਰਾਂ ਸੌ ਅੱਸੀ ਰੁਪਏ ਹੋ ਗਈ ਹੈ। ਇਸ ਦੌਰਾਨ ਕੋਲਕਾਤਾ ਵਿੱਚ ਵਪਾਰਕ ਸਿਲੰਡਰ ਹੁਣ ਸੋਲਾਂ ਸੌ ਚੁਰਾਨਵੇਂ ਤੋਂ ਘਟ ਕੇ ਸੋਲਾਂ ਸੌ ਚੁਰਾਸੀ ਵਿੱਚ ਉਪਲਬਧ ਹੋਣਗੇ। ਤਾਂ ਮੁੰਬਈ ਵਿੱਚ ਇੱਕ ਵਪਾਰਕ ਸਿਲੰਡਰ ਦੀ ਕੀਮਤ ਪੰਦਰਾਂ ਸੌ ਬਿਆਲੀ ਤੋਂ ਘਟਾ ਕੇ ਪੰਦਰਾਂ ਸੌ ਇਕੱਤੀ ਹੋ ਗਈ ਹੈ। ਤਾਂ ਚੇਨਈ ਵਿੱਚ ਇੱਕ ਵਪਾਰਕ ਸਿਲੰਡਰ ਦੀ ਕੀਮਤ ਸਤਾਰਾਂ ਸੌ ਪੰਜਾਹ ਤੋਂ ਘਟਾ ਕੇ ਸਤਾਰਾਂ ਸੌ ਉਨਤਾਲੀ ਹੋ ਗਈ ਹੈ। ਤਾਂ ਦੂਜੇ ਪਾਸੇ ਘਰੇਲੂ ਸਿਲੰਡਰ ਦੀ ਕੀਮਤਾਂ ਇੱਕ ਦਸੰਬਰ ਨੂੰ ਵੀ ਨਹੀਂ ਬਦਲੀਆਂ। ਤਾਂ ਨਤੀਜੇ ਵਜੋਂ ਦਿੱਲੀ ਵਿੱਚ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਅੱਠ ਸੌ ਤਰਵੰਜਾ ਤੇ ਹੀ ਬਣੀ ਹੋਈ ਹੈ। ਤਾਂ ਘਰੇਲੂ ਸਿਲੰਡਰ ਦੀ ਕੀਮਤ ਮੁੰਬਈ 'ਚ ਅੱਠ ਸੌ ਬਵੰਜਾ, ਲਖਨਊ 'ਚ ਅੱਠ ਸੌ ਨੱਬੇ, ਤਾਂ ਕਾਰਗਿਲ ਵਿੱਚ ਨੌ ਸੌ ਪਚਾਸੀ ਹੈ। ਤਾਂ ਪੁਲਵਾਮਾ ਵਿੱਚ ਨੌ ਸੌ ਸੱਤਰ ਅਤੇ ਬਗੇਸ਼ਵਰ ਵਿੱਚ ਅੱਠ ਸੌ ਨੱਬੇ ਰੁਪਏ ਹੈ। ਤਾਂ ਸਰਕਾਰ ਨੇ ਉੱਨੀ ਕਿਲੋਗ੍ਰਾਮ ਵਾਲੇ ਵਪਾਰਕ ਐਲਪੀਜੀ ਸਿਲੰਡਰਾਂ ਦੀ ਕੀਮਤ ਦਸ ਰੁਪਏ ਘਟਾ ਦਿੱਤੀ ਹੈ। ਤਾਂ ਨਵੀਂ ਦਰ ਅੱਜ ਤੋਂ ਲਾਗੂ ਹੋ ਗਈ ਹੈ। ਤਾਂ ਪਿਛਲੇ ਮਹੀਨੇ ਵੀ ਵਪਾਰਕ ਸਿਲੰਡਰਾਂ ਦੀ ਕੀਮਤ ਵਿੱਚ ਪੰਜ ਰੁਪਏ ਦੀ ਕਮੀ ਕੀਤੀ ਗਈ ਸੀ। ਤਾਂ ਚੌਦਾਂ ਕਿਲੋਗ੍ਰਾਮ ਵਾਲੇ ਘਰੇਲੂ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਤਾਂ ਚੰਡੀਗੜ੍ਹ ਵਿੱਚ ਉੱਨੀ ਕਿਲੋਗ੍ਰਾਮ ਵਾਲਾ ਵਪਾਰਕ ਐਲਪੀਜੀ ਸਿਲੰਡਰ ਪੰਦਰਾਂ ਸੌ ਨੜਿਨਵੇਂ ਵਿੱਚ ਉਪਲਬਧ ਹੋਵੇਗਾ। ਤਾਂ ਪਹਿਲਾਂ ਇਹ ਸੋਲਾਂ ਸੌ ਨੌ ਰੁਪਏ 'ਚ ਸੀ। ਤਾਂ ਲੁਧਿਆਣੇ ਵਿੱਚ ਇਸ ਦੀ ਕੀਮਤ ਸੋਲਾਂ ਸੌ ਤਰੇਹਠ, ਜਲੰਧਰ ਵਿੱਚ ਸੋਲਾਂ ਸੌ ਉਨਾਸੀ ਅਤੇ ਅੰਮ੍ਰਿਤਸਰ ਵਿੱਚ ਸੋਲਾਂ ਸੌ ਉਣਾਨਵੇਂ ਸੀ। ਤਾਂ ਸਰਕਾਰ ਨੇ ਘਰੇਲੂ ਐਲਪੀਜੀ ਸਿਲੰਡਰਾਂ ਦੀ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ। ਤਾਂ ਦੇਸ਼ ਭਰ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਰਸੋਈ ਗੈਸ ਦੀ ਕੀਮਤ ਅੱਠ ਸੌ ਤੋਂ ਅੱਠ ਸੌ ਪੰਜਾਹ ਤੋਂ ਨੌ ਸੌ ਸੱਠ ਤੱਕ ਵਿਚਕਾਰ। ਤਾਂ ਇਸ ਵੇਲੇ ਇੱਕ ਘਰੇਲੂ ਐਲਪੀਜੀ ਸਿਲੰਡਰ ਦੀਆਂ ਅੱਠ ਸੌ ਤਰਵੰਜਾ ਮੁੰਬਈ 'ਚ, ਅੱਠ ਸੌ ਬਵੰਜਾ ਲਖਨਊ 'ਚ, ਅੱਠ ਸੌ ਨੱਬੇ ਅਹਿਮਦਾਬਾਦ, ਅੱਠ ਸੌ ਸੱਤ ਅਤੇ ਪਟਨਾ 'ਚ ਨੌ ਸੌ ਇਕਵੰਜਾ ਵਿੱਚ ਉਪਲਬਧ ਹੈ। ਤਾਂ ਦੱਸ ਦਈਏ ਕਿ ਦਸੰਬਰ ਮਹੀਨੇ ਦੇ ਪਹਿਲੇ ਦਿਨ ਮਹਿੰਗਾਈ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਤਾਂ ਦੱਸ ਦਈਏ ਕਿ ਵਪਾਰਕ ਗੈਸ ਸਿਲੰਡਰ ਸਸਤੇ ਹੋਏ ਨੇ, ਤਾਂ ਮਹੀਨੇ ਦੇ ਪਹਿਲੇ ਦਿਨ ਆਮ ਲੋਕਾਂ ਲਈ ਰਾਹਤ ਵਾਲੀ ਖਬਰ ਹੈ। ਦੇਸ਼ ਦੇ ਲੋਕਾਂ ਦੇ ਲਈ ਇੱਕ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਹੁਣ ਗੈਸ ਸਿਲੰਡਰ ਜੋ ਕਿ ਸਸਤਾ ਹੋ ਗਿਆ, ਤਾਂ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਤਾਂ ਦੇਸ਼ ਭਰ ਦੇ ਤਾਂ ਭਾਰਤ ਵਿੱਚ ਇੱਕ ਦਸੰਬਰ ਨੂੰ ਕਈ ਬਦਲਾਅ ਹੋਏ ਨੇ, ਤਾਂ ਇਹਨਾਂ ਵਿੱਚ ਇੱਕ ਬਦਲਾਅ ਐਲਪੀਜੀ ਸਿਲੰਡਰਾਂ ਦੀ ਕੀਮਤ ਹੈ। ਦੱਸ ਦਈਏ ਕਿ ਘਰੇਲੂ ਸਿਲੰਡਰਾਂ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਤਾਂ ਹਾਲਾਂਕਿ ਵਪਾਰਕ ਸਿਲੰਡਰਾਂ ਦੀ ਕੀਮਤਾਂ ਵਿੱਚ ਦਸ ਰੁਪਏ ਕਟੌਤੀ ਕੀਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਰਾਹਤ ਮਿਲਣ ਦੀ ਉਮੀਦ ਹੈ। ਇਸ ਕਟੌਤੀ ਦੇ ਨਾਲ ਦਿੱਲੀ ਵਿੱਚ ਉੱਨੀ ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਹੁਣ ਪੰਦਰਾਂ ਸੌ ਨੱਬੇ ਰੁਪਏ ਤੋਂ ਘਟਾ ਕੇ ਪੰਦਰਾਂ ਸੌ ਅੱਸੀ ਰੁਪਏ ਹੋ ਗਈ ਹੈ। ਇਸ ਦੌਰਾਨ ਕੋਲਕਾਤਾ ਵਿੱਚ ਵਪਾਰਕ ਸਿਲੰਡਰ ਹੁਣ ਸੋਲਾਂ ਸੌ ਚੁਰਾਨਵੇਂ ਤੋਂ ਘਟ ਕੇ ਸੋਲਾਂ ਸੌ ਚੁਰਾਸੀ ਵਿੱਚ ਉਪਲਬਧ ਹੋਣਗੇ। ਤਾਂ ਮੁੰਬਈ ਵਿੱਚ ਇੱਕ ਵਪਾਰਕ ਸਿਲੰਡਰ ਦੀ ਕੀਮਤ ਪੰਦਰਾਂ ਸੌ ਬਿਆਲੀ ਤੋਂ ਘਟਾ ਕੇ ਪੰਦਰਾਂ ਸੌ ਇਕੱਤੀ ਹੋ ਗਈ ਹੈ। ਤਾਂ ਚੇਨਈ ਵਿੱਚ ਇੱਕ ਵਪਾਰਕ ਸਿਲੰਡਰ ਦੀ ਕੀਮਤ ਸਤਾਰਾਂ ਸੌ ਪੰਜਾਹ ਤੋਂ ਘਟਾ ਕੇ ਸਤਾਰਾਂ ਸੌ ਉਨਤਾਲੀ ਹੋ ਗਈ ਹੈ। ਤਾਂ ਦੂਜੇ ਪਾਸੇ ਘਰੇਲੂ ਸਿਲੰਡਰ ਦੀ ਕੀਮਤਾਂ ਇੱਕ ਦਸੰਬਰ ਨੂੰ ਵੀ ਨਹੀਂ ਬਦਲੀਆਂ। ਤਾਂ ਨਤੀਜੇ ਵਜੋਂ ਦਿੱਲੀ ਵਿੱਚ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਅੱਠ ਸੌ ਤਰਵੰਜਾ ਤੇ ਹੀ ਬਣੀ ਹੋਈ ਹੈ। ਤਾਂ ਘਰੇਲੂ ਸਿਲੰਡਰ ਦੀ ਕੀਮਤ ਮੁੰਬਈ 'ਚ ਅੱਠ ਸੌ ਬਵੰਜਾ, ਲਖਨਊ 'ਚ ਅੱਠ ਸੌ ਨੱਬੇ, ਤਾਂ ਕਾਰਗਿਲ ਵਿੱਚ ਨੌ ਸੌ ਪਚਾਸੀ ਹੈ। ਤਾਂ ਪੁਲਵਾਮਾ ਵਿੱਚ ਨੌ ਸੌ ਸੱਤਰ ਅਤੇ ਬਗੇਸ਼ਵਰ ਵਿੱਚ ਅੱਠ ਸੌ ਨੱਬੇ ਰੁਪਏ ਹੈ। ਤਾਂ ਸਰਕਾਰ ਨੇ ਉੱਨੀ ਕਿਲੋਗ੍ਰਾਮ ਵਾਲੇ ਵਪਾਰਕ ਐਲ ਪੀ ਜੀ ਸਿਲੰਡਰਾਂ ਦੀ ਕੀਮਤ ਦਸ ਰੁਪਏ ਘਟਾ ਦਿੱਤੀ ਹੈ। ਤਾਂ ਨਵੀਂ ਦਰ ਅੱਜ ਤੋਂ ਲਾਗੂ ਹੋ ਗਈ ਹੈ। ਤਾਂ ਪਿਛਲੇ ਮਹੀਨੇ ਵੀ ਵਪਾਰਕ ਸਿਲੰਡਰਾਂ ਦੀ ਕੀਮਤ ਵਿੱਚ ਪੰਜ ਰੁਪਏ ਦੀ ਕਮੀ ਕੀਤੀ ਗਈ ਸੀ। ਤਾਂ ਚੌਦਾਂ ਕਿਲੋਗ੍ਰਾਮ ਵਾਲੇ ਘਰੇਲੂ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਤਾਂ ਚੰਡੀਗੜ੍ਹ ਵਿੱਚ ਉੱਨੀ ਕਿਲੋਗ੍ਰਾਮ ਵਾਲਾ ਵਪਾਰਕ ਐਲ ਪੀ ਜੀ ਸਿਲੰਡਰ ਪੰਦਰਾਂ ਸੌ ਨੜਿਨਵੇਂ ਵਿੱਚ ਉਪਲਬਧ ਹੋਵੇਗਾ। ਤਾਂ ਪਹਿਲਾਂ ਇਹ ਸੋਲਾਂ ਸੌ ਨੌ ਰੁਪਏ 'ਚ ਸੀ। ਤਾਂ ਲੁਧਿਆਣੇ ਵਿੱਚ ਇਸ ਦੀ ਕੀਮਤ ਸੋਲਾਂ ਸੌ ਤਰੇਹਠ, ਜਲੰਧਰ ਵਿੱਚ ਸੋਲਾਂ ਸੌ ਉਨਾਸੀ ਅਤੇ ਅੰਮ੍ਰਿਤਸਰ ਵਿੱਚ ਸੋਲਾਂ ਸੌ ਉਣਾਨਵੇਂ ਸੀ। ਤਾਂ ਸਰਕਾਰ ਨੇ ਘਰੇਲੂ ਐਲ ਪੀ ਜੀ ਸਿਲੰਡਰਾਂ ਦੀ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ। ਤਾਂ ਦੇਸ਼ ਭਰ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਰਸੋਈ ਗੈਸ ਦੀ ਕੀਮਤ ਅੱਠ ਸੌ ਤੋਂ ਅੱਠ ਸੌ ਪੰਜਾਹ ਤੋਂ ਨੌ ਸੌ ਸੱਠ ਤੱਕ ਵਿਚਕਾਰ। ਤਾਂ ਇਸ ਵੇਲੇ ਇੱਕ ਘਰੇਲੂ ਐਲ ਪੀ ਜੀ ਸਿਲੰਡਰ ਦੀਆਂ ਅੱਠ ਸੌ ਤਰਵੰਜਾ ਮੁੰਬਈ 'ਚ, ਅੱਠ ਸੌ ਬਵੰਜਾ ਲਖਨਊ 'ਚ, ਅੱਠ ਸੌ ਨੱਬੇ ਅਹਿਮਦਾਬਾਦ, ਅੱਠ ਸੌ ਸੱਤ ਅਤੇ ਪਟਨਾ 'ਚ ਨੌ ਸੌ ਇਕਵੰਜਾ ਵਿੱਚ ਉਪਲਬਧ ਹੈ। ਤਾਂ ਦੱਸ ਦਈਏ ਕਿ ਦਸੰਬਰ ਮਹੀਨੇ ਦੇ ਪਹਿਲੇ ਦਿਨ ਮਹਿੰਗਾਈ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਤਾਂ ਦੱਸ ਦਈਏ ਕਿ ਵਪਾਰਕ ਗੈਸ ਸਿਲੰਡਰ ਸਸਤੇ ਹੋਏ ਨੇ, ਤਾਂ ਮਹੀਨੇ ਦੇ ਪਹਿਲੇ ਦਿਨ ਆਮ ਲੋਕਾਂ ਲਈ ਰਾਹਤ ਵਾਲੀ ਖਬਰ ਹੈ।